ਹੁਣ ਸ਼ੁਰੂ ਕਰੋ।
ਬਲਦੇਵ ਸਿੰਘ, ਪਿੰਡ ਤੁਗਲਵਾਲਾ।
ਹਾਂਜੀ।
ਮੈਂ ਬੜਾ ਵਧੀਆ ਖਿਡਾਰੀ ਰਿਹਾ। ਮੈਂ ਆਪਣਾ ਜੀਤੇ ਹੋਣੀ ਔਲਖਾਂ ਵਾਲੇ, ਦੇਬੂ ਕਾਲਾ, ਉਹਨਾਂ ਨਾਲ ਖੇਡਿਆ। ਇੱਕ ਆਪਣਾ ਚੇਅਰਮੈਨ ਜਿਹੜਾ ਵਾ, ਇਹ ਵੀ ਮੇਰੇ ਨਾਲ ਖੇਡਿਆ।
ਬੱਬੇ ਵਾਲੀ ਆ ਫਿਰ। ਅੱਛਾ।
ਆਪਣਾ ਇੱਕ ਗੁਰਦਾਸਪੁਰ ਤੋਂ ਪਰਾਂ ਸੀ, ਉਹਦਾ ਮੈਨੂੰ ਨਾਂ ਦਾ ਚੇਤਾ ਭੁੱਲ ਗਿਆ, ਉਹ ਵੀ ਮੇਰੇ ਨਾਲ ਖੇਡਿਆ।
ਅੱਛਾ। ਹਾਂਜੀ, ਸਰਦਾਰ ਬਲਦੇਵ ਸਿੰਘ ਜੀ, ਇਹ ਦੱਸੋ ਕਿ ਤੁਹਾਡੇ ਉਸਤਾਦ ਕੌਣ ਸੀ, ਕਿੱਥੋਂ ਤੁਸੀਂ ਮਤਲਬ ਸਿੱਖਿਆ ਲਈ ਹੈ ਕਬੱਡੀ?
ਇਹ ਸਰਦਾਰ ਸੁਰਿੰਦਰ ਸਿੰਘ ਕਾਹਲੋਂ ਸਾਹਿਬ ਸਾਡੇ ਪਿੰਡ ਦੇ ਆ।
ਹਾਂਜੀ।
ਉਹਨਾਂ ਨੇ ਬੱਚਿਆਂ ਨੂੰ ਉਤਸ਼ਾਹ ਕਰਕੇ ਮਤਲਬ ਬੜਾ ਉਹਨਾਂ ਨੇ ਇਸ ਚੀਜ਼ ਨੂੰ ਸਕੂਲ ਦੇ ਵਿੱਚ ਹਾਕੀ ਵਾਲਿਆਂ ਨੂੰ ਹਾਕੀ ਖਿਡਾਉਣੀ, ਫੁੱਟਬਾਲ ਵਾਲਿਆਂ ਨੂੰ ਫੁੱਟਬਾਲ ਖਿਡਾਉਣਾ, ਜੋ ਮਤਲਬ ਹਰ ਇੱਕ ਗੇਮ ਜਿਹੜੀ ਕਰਾਉਂਦੇ।
ਹਾਂਜੀ।
ਸਾਨੂੰ ਉਹਨਾਂ ਨੇ ਕਬੱਡੀ ਦੇ ਵਿੱਚ ਮਤਲਬ ਜ਼ਿਆਦਾ ਉਤਸ਼ਾਹ ਦਿੱਤਾ। ਉਹਨਾਂ ਨੇ ਬੜੀ ਉਹਨਾਂ ਮਿਹਨਤ ਕਰਾਉਣੀ, ਆਣ ਕੇ ਆਪ ਲਾਗੇ ਖਲੋ ਖਲੋ ਕੇ।
ਹਾਂਜੀ ਹਾਂਜੀ।
ਇੰਨਾ ਮਤਲਬ ਵੀ ਉਹ ਜ਼ਿਆਦਾ ਮਤਲਬ ਇਸ ਚੀਜ਼ ਨੂੰ ਸਮਝਦੇ ਵੀ ਬੱਚੇ ਜਿਹੜੇ ਅਗਾਂਹ ਤਕੜੇ ਹੋਣ। ਆਪ ਹਾਕੀ ਦਾ ਪਲੇਅਰ ਹੈ, ਬਾਹਰ ਖੇਡਣ ਗਏ ਤੇ ਉਹ ਬੜਾ ਤਕੜਾ ਪਲੇਅਰ ਹੀ, ਬਾਹਰ ਖੇਡ ਕੇ ਆਏ ਸੀਗੇ ਆਪ ਸੁਰਿੰਦਰ ਸਿੰਘ ਕਾਹਲੋਂ ਸਾਹਿਬ ਜਿਹੜੇ।
ਠੀਕ ਹੈ। ਹਾਂ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ।
ਆਵੇ ਕਲਾ ਮਰੋੜ, ਇੱਕ ਪਾਸੇ ਬਲਦੇਵ ਸਿੰਘ ਤੁਗਲ ਵਾਲਾ।
ਓਏ ਹਾਇਓ ਮੇਰਿਆ, ਹਾਇਓ ਮੇਰਿਆ ਰੱਬਾ, ਮਰੂਤੀ ਟਰੱਕ ਥੱਲੇ ਆ ਗਈ ਓਏ। ਤੇ ਨਮ ਸਾਹਮਣੇ ਗੱਲਾਂ ਸੱਚੀਆਂ।
ਦੇਵ ਸਿੰਘ ਨੇ ਜਿੰਦਾ ਲਾਇਆ। ਇੱਕ ਜਿਹੜਾ ਮੁੰਡਾ ਫੌਜ ਦੇ ਵਿੱਚ ਅਫਸਰ ਹੈ ਤੇ ਇੱਕ ਵੈਟਰਨਰੀ ਡਾਕਟਰ ਹੈ।
ਆਓ ਡਾਕਟਰ ਹੈ ਚੌਹਾਨ ਸਾਹਿਬ।
ਛੋਟੇ ਬਚਪਨ ਤੋਂ ਖੇਡਣ ਡਿਆ ਪਿਆ।
ਅੱਛਾ।
ਛੋਟੇ ਬਚਪਨ ਤੋਂ, ਛੋਟੇ ਪਹਿਲਾਂ ਛੋਟੇ ਲੈਵਲ 'ਚ ਰਿਹਾ, ਛੋਟੇ ਲੈਵਲ ਤੋਂ ਫਿਰ ਦੂਸਰੇ ਨੰਬਰ 'ਤੇ ਆਇਆ, ਫਿਰ ਮੈਂ ਦੂਸਰੇ ਨੰਬਰ 'ਚੋਂ ਮੈਂ ਪਹਿਲੇ ਨੰਬਰ 'ਤੇ ਗਿਆ।
ਹਾਂਜੀ। ਠੀਕ ਹੈ। ਅੱਛਾ, ਵੀ ਬ- ਮਤਲਬ ਬਜ਼ੁਰਗਾਂ ਵਿੱਚ ਵੀ ਜਾ ਕੇ ਖੇਡਿਆ ਤੁਸੀਂ?
ਹੁਣ ਤੇ ਬਜ਼ੁਰਗਾਂ ਵਿੱਚ ਮੈਂ ਹੀ ਖੇਡ ਕੇ ਤੋਰੀ।
ਹਾਂਜੀ।
ਉਹ ਚਾਹ ਮਤਲਬ ਕਿ ਇੱਥੇ ਗਏ ਸੀਗੇ, ਸਲਾਹਪੁਰੀ ਗਏ ਸੀਗੇ ਤੇ ਉੱਥੇ ਮੈਨੂੰ ਬਦੋ ਬਦੀ ਉਹਨਾਂ ਨੇ ਆਖਣ ਵੀ ਤੁਸੀਂ ਖੇਡੋ, ਬਜ਼ੁਰਗ ਖਿਡਾਉਣੇ, ਬਜ਼ੁਰਗ ਖਿਡਾਉਣੇ।
ਹਾਂਜੀ।
ਮੈਂ ਆਖਾਂ ਮੈਂ ਐਡਾ ਤਗੜਾ ਖਿਡਾਰੀ ਰਿਹਾ ਤੇ ਮੈਨੂੰ ਕਿਸੇ ਨੇ ਐਵੇਂ ਮਤਲਬ ਵੀ ਧੱਕਾ ਧੁੱਕਾ ਮਾਰਤਾ ਤੇ ਮੇਰੀ ਬਦਨਾਮੀ ਹੋਊਗੀ, ਮੈਂ ਐਡਾ ਵੱਡਾ ਖਿਡਾਰੀ ਦੁਨੀਆ 'ਚ ਮੰਨਿਆ ਪਰਮੰਨਿਆ।
ਹਾਂ। ਹਾਂਜੀ।
ਉਹ ਉਹਨਾਂ ਨੇ ਮੇਰੇ ਤੋਂ ਲੀੜ ਆਪ ਕਮੀਜ਼ ਮੇਰਾ ਇੱਥੋਂ ਪਾੜਤਾ ਖਿੱਚ ਖਿੱਚ ਕੇ ਵੀ ਖਿਡਾਉਣਾ ਖਿਡਾਉਣਾ।
ਅੱਛਾ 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 ਅੱਛਾ।
ਉਹ ਮੈਂ ਜੋ ਖੇਡਿਆ ਜਦੋਂ ਫਿਰ ਤੇ ਉਹ ਸਲਾਹਪੁਰੀਆਂ ਨੂੰ ਫਿਰ ਮੈਂ ਜਿਹੜੇ ਵੀ ਉੱਥੇ ਖੇਡਣ ਵਾਲੇ, ਮੈਂ ਖਿਡਾਰੀ ਸੀ, ਉਹ ਉੱਦਾਂ ਸੀ।
ਹਾਂਜੀ। ਉੱਦਾਂ ਹੀ।
ਮੈਂ ਜਿਹਦੇ 'ਚ ਮੈਂ ਚਪੇੜ ਮਾਰਦਾ ਉਹ ਉੱਥੇ ਜਾ ਕੇ ਡਿੱਗ ਪਏ, ਜਿਹਦੇ ਚਪੇੜ ਮਾਰਦਾ ਡਿੱਗ ਪਏ।
ਹਾਂਜੀ।
ਉੱਥੋਂ ਸ਼ੁਰੂ ਸਾਡੀ ਹੋਈ ਬਜ਼ੁਰਗਾਂ ਦੇ।
ਬਜ਼ੁਰਗਾਂ ਵਾਲੀ। ਅੱਛਾ।
ਤੇ ਫਿਰ ਮੈਂ ਇਹਨੂੰ ਜਗੀਰ ਸਿੰਘ ਨੂੰ ਨਾਲ ਲਿਆ, ਇਹ ਵੀ ਜੀ ਸਾਡੇ ਪਿੰਡ ਖੇਡਣ ਆਉਂਦੇ ਹੁੰਦੇ, ਇਹਨੂੰ ਫਿਰ ਮੈਂ ਨਾਲ ਲਿਆ।
ਹਾਂਜੀ। ਅੱਛਾ।
ਅਸੀਂ ਚੋਣਵੇਂ ਬੰਦੇ ਫਿਰ ਮੈਂ ਪ- ਕੀਤੇ ਜਿਹੜੇ ਖਿਡਾਰੀ ਸੀਗੇ।
ਠੀਕ ਹੈ।
ਸਾਨੂੰ ਬੜੀ ਦੂਰ ਦੂਰ ਸੀ ਤਾਂ ਮਤਲਬ ਵੀ ਬਾਦਲ ਦੇ ਪਿੰਡ ਵੀ ਗਏ, ਇਹ ਆਪਣੇ ਇਹ ਬਾਬੇ ਜਰਨੈਲ ਸਿੰਘ ਦੇ ਪਿੰਡ ਵੀ ਗਏ ਹਾਂ।
ਹਾਂਜੀ। ਠੀਕ ਹੈ।
ਬੜੀ ਬੜੀ ਦੂਰ ਸੀ ਤਾਂ ਜਲੰਧਰ ਜ਼ਿਲ੍ਹੇ ਦੇ ਵਿੱਚ ਹੁਣ ਥੋੜ੍ਹੇ ਦਿਨ ਹੋਏ ਉਦੋਂ ਲਾ ਕੇ ਆਏ।
ਠੀਕ ਹੈ।
ਤੇ ਆ ਨਹੀਂ, ਹੁਣ ਮੈਂ ਖੇਡਦਾ ਨੀਗਾ, ਹੁਣ ਮੈਂ ਟੀਮ ਖੜਦਾ, ਹੁਣ ਮੈਂ ਟੀਮ ਦੇ ਨਾਲ ਜਾਂਦਾ।
ਅਜੇ ਅਜੇ ਵੀ ਖੇਡ ਰਹੇ ਜੀ? ਹਾਂਜੀ। ਟੀਮ ਦੇ ਨਾਲ ਜਾਂਦੇ ਜੇ ਹੁਣ? ਅੱਛਾ ਅੱਛਾ।
ਮੇਰੀ
ਕਿੰਨੇ ਇਹ ਹੁਣ ਕਦੋਂ ਤੁਸੀਂ ਇਹ ਖੇਡਣਾ ਛੱਡ ਦਿੱਤਾ ਮਤਲਬ ਵੀ?
ਕਿੰਨੇ ਕੁ ਸਾਲ ਹੋ ਗਏ ਨੇ ਹੁਣ?
ਮੈਨੂੰ ਪਿਛਲੇ ਸਾਲ ਤੋਂ ਮੇਰਾ ਆਪਰੇਸ਼ਨ ਹੋਇਆ ਹਾਰਟ ਦਾ, ਉਹਦਾ ਕਰਕੇ ਮੈਂ ਨਹੀਂ, ਮੈਂ ਟੀਮ ਦੇ ਨਾਲ ਜਾਣਾ।
ਅੱਛਾ, ਉਹਦੇ ਕਰਕੇ ਤੁਸੀਂ ਫਿਰ ਉਸ ਤਰ੍ਹਾਂ ਹੁਣ ਟੀਮ ਦੇ ਨਾਲ ਤੁਸੀਂ ਜਾਂਦੇ ਹੋ। ਟੀਮ ਤੁਹਾਡੀ ਤੁਗਲਵਾਲਾ ਨਾਂ ਨਾਲ ਹੀ ਵੱਜਦੀ ਹੈ ਕਿ ਜਾਂ ਮਤਲਬ ਵੀ?
ਨਹੀਂ, ਜੇ ਗੁਰਦਾਸਪੁਰ ਵੀ ਮਾਰ ਲੈਂਦੇ, ਤੁਗਲ ਵਾਲਾ ਵੱਜਦਾ, ਗੁਰਦਾਸਪੁਰ ਵੀ ਮਾਰਦੇ ਤੁਗਲ।
ਅੱਛਾ ਅੱਛਾ, ਮ- ਮਤਲਬ ਇਹ ਇਹ ਮਸ਼ਹੂਰ ਟੀਮ ਹੈ ਗੁਰਦਾਸਪੁਰ ਦੀ, ਇੱਕ ਸਪੈਸ਼ਲ ਹੀ ਹੈ।
ਸਪੈਸ਼ਲ ਟੀਮ ਆ ਜੀ ਇਹ, ਮਤਲਬ ਬੜੀ ਵੱਡੀ
ਹਾਂਜੀ, ਇਹ ਇਸ ਤਰ੍ਹਾਂ ਦੀ ਟੀਮ ਤਾਂ ਅਸੀਂ ਨਹੀਂ ਦੇਖੀ।
ਜਿਹੜੀ ਬਜ਼ੁਰਗਾਂ ਦੀ ਟੀਮ ਆ ਜੀ। ਇਹ ਜਿਹੜੇ ਖਿਡਾਰੀ ਆ ਨਾ, ਮਤਲਬ ਵੀ ਇਹ ਸਾਡੇ ਜਿਹੜੀ ਆ ਉਹ ਹੋਈ ਆ, ਹੋਰ ਕੋਈ ਨਹੀਂ। ਜਿਹੜੇ ਕਿ ਨਹੀਂ ਕੋਈ ਚਾਲੀਆਂ ਸਾਲਾਂ ਦਾ, ਕੋਈ ਪੰਜਾਹਾਂ ਸਾਲਾਂ ਚ ਆਉਂਦੇ, ਕੋਈ ਪਚਵੰਜਾ ਸਾਲਾਂ ਚ ਆਉਂਦੇ ਆ।
ਠੀਕ। ਹਾਂ। ਹਾਂਜੀ।
ਜਿਹੜੀ ਬਜ਼ੁਰਗਾਂ ਦੀ ਆ ਨਾ, ਉਹ ਸਾਡੀ ਟੀਮ ਆ।
ਹਾਂਜੀ। ਅ, ਇਹ ਇਹਦੇ ਵਿੱਚ ਕਿੰਨੀ ਉਮਰ ਵਾਲੇ ਖੇਡਦੇ ਨੇ?
ਇਹ ਮੇਰੀ ਤੇ ਹੁਣ ਮੈਂ ਦੋ ਸੱਠ ਤੋਂ ਉੱਪਰ ਵਾਲੇ
ਨਹੀਂ ਨਹੀਂ, ਮਤਲਬ ਸੱਠ ਸਾਲ ਤੋਂ ਉੱਪਰ ਵਾਲੇ ਨਾ ਬਜ਼ੁਰਗ ਨੇ, ਜਿਹੜੇ ਸੱਠ ਤੋਂ ਉੱਪਰ ਵਾਲੇ ਬ- ਬਜ਼ੁਰਗ ਨੇ, ਉਹਨਾਂ ਉਹਨਾਂ ਦੀ ਟੀਮ ਹੈ ਤੁਹਾਡੀ।
ਉਹ ਬਜ਼ੁਰਗ ਉਹਨਾਂ ਦੀ ਟੀਮ
ਤੁਸੀਂ ਅੱਜ ਕੱਲ੍ਹ ਉਹਨਾਂ ਦੀ ਟੀਮ ਦੇ ਨਾਲ ਜਾਂਦੇ ਹੋ।
ਹਾਂਜੀ ਬਿਲਕੁਲ, ਹਾਂਜੀ, ਜਾਨ ਨਾਲ ਜਾਈਦਾ।
ਠੀਕ ਹੈ, ਠੀਕ ਹੈ।
ਤੇ ਮੈਂ ਗੇਮ ਛੱਡੀ ਆ, ਮੈਂ ਅਜੇ ਵੀ ਉਹਨਾਂ ਨਾਲੋਂ ਤਗੜਾ ਮਾਲਕ
ਤਗੜਾ, ਇਹ ਤੇ ਗੱਲ ਹੈਗੀ ਆ, ਤੁਹਾਡਾ ਸਰੀਰ ਹੀ ਦੱਸਦਾ ਵਾ ਕਿ ਮਤਲਬ ਇਹ ਵਾਹਿਗੁਰੂ ਦੀ ਕਿਰਪਾ ਤੁਹਾਡੇ ਤੇ, ਮਿਹਰ ਹੈ ਪੂਰੀ।
ਬੜੀ ਕਿਰਪਾ ਵਾ। ਨਹੀਂ, ਬੜੀ ਸਤਿਗੁਰ ਨੇ ਕਿਰਪਾ ਰੱਖੀ ਆ ਜੀ। ਮੈਂ ਉਹਦਾ ਗਰੀਬ ਬੜਾ,
ਹਾਂਜੀ। ਅੱਛਾ।
ਬੜੀ ਸਤਿਗੁਰ ਨੇ ਕਿਰਪਾ ਰੱਖੀ,
ਚਲੋ ਬਹੁਤ ਵਧੀਆ ਜੀ, ਤੁਹਾਡੀ ਖੇਡ ਨੇ ਤੁਹਾਨੂੰ ਚੁੱਕਿਆ ਤਾਂ।
ਮਾਲਕ ਨੇ ਚੁੱਕਿਆ। ਮੈਂ ਸੇਵਾ ਬੜੀ ਕੀਤੀ, ਮਾਲਕ ਨੇ ਕਿਰਪਾ ਰੱਖੀ ਸੱਚੇ ਪਾਤਸ਼ਾਹ।
ਮਾ ਅੱਛਾ ਜੀ। ਨਹੀਂ ਚਲੋ, ਬਹੁਤ ਮਾਲਕ ਦੀ ਕਿਰਪਾ ਤੁਹਾਡੇ ਤੇ।
ਇਹਦੇ ਜੀਵਨ ਦੇ ਵਿੱਚ ਮਤਲਬ ਵੀ ਮੇਰੀ ਖੁਸ਼ੀ ਮੈਨੂੰ ਇਹ ਹੋਈ ਵੀ ਜਦੋਂ ਮੈਂ ਬਾਹਰ ਅਜੇ ਵੀ ਜਾਂਦਾ ਨਾ, ਮੈਨੂੰ ਮੇਰੇ ਬੱਚੇ ਇੰਨੇ ਚੰਗੇ ਆ ਭਾਜੀ, ਦੱਸ ਨਹੀਂ ਸਕਦਾ।
ਠੀਕ।
ਮੇਰੀਆਂ ਬੇਟੀਆਂ ਇੰਨੀਆਂ ਚੰਗੀਆਂ, ਦੋ ਉਹ ਮੇਰੇ ਬੇਟੇ ਆ, ਇੱਕ ਬੇਟੀ ਆ, ਬੇਟੀ ਵੀ ਜਿਹੜੀ ਆ ਉਹ ਚੰਗੇ ਘਰ ਪੁਲਿਸ ਵਿੱਚ ਵਾ, ਉਹ ਮੁਲਾਜ਼ਮ, ਉਹ ਥਾਣੇਦਾਰ ਵਾ, ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ ਉਹਦਾ ਨਾਮ ਆ।
ਹਾਂਜੀ। ਠੀਕ ਹੈ। ਇਹ ਵੱਲ ਵੇਖ ਕੇ ਬੱਚੇ ਵੀ ਉਤਸ਼ਾਹਿਤ ਹੁੰਦੇ ਨੇ ਉਹ।
ਬੜੇ ਜੀ ਬੜੇ। ਇਸ ਗੱਲ ਦੀ ਜਿਹੜੀ ਸੀ ਨਾ ਸਹਿਮਤੀ ਸੀ, ਮਤਲਬ ਵੀ ਜਿਹੜਾ ਹੁਣ ਪਾਰਟੀ ਸਾਡੇ ਪਿੰਡ ਦੀ, ਇਹ ਲੰਬੜਦਾਰ ਆ ਜੀ, ਇਹਨਾਂ ਦਾ ਪਹਿਲਾਂ ਡੈਡੀ ਲੰਬੜਦਾਰ ਸੀਗਾ।
ਹਾਂਜੀ।
ਇਹ ਲੰਬੜਦਾਰ ਜਿਹੜਾ ਇਹਦਾ ਡੈਡੀ ਸੀ ਨਾ, ਉਹ ਵੀ ਐਡਾ ਸਾਊ ਸੀ ਵੀ ਕੁਛ ਕਹਿ ਹੀ ਨਹੀਂ ਸਕਦੇ।
ਹਾਂਜੀ।
ਮੇਰਾ ਮਤਲਬ ਵੀ ਸੱਜੀ ਬਾਂਹ, ਤੇ ਬੇਟੇ ਉਦੋਂ ਗਾੜੀ ਮੇਰੇ ਵੱਧ ਵਾਏ।
ਠੀਕ ਹੈ। ਚਲੋ ਵਧੀਆ ਜੀ।
ਤੇ ਮੈਂ ਇਹ ਗੱਲ ਦੇ ਮਤਲਬ ਇਹ ਜਿਹੜੀ ਕਿ ਸਤਿਗੁਰ ਦੀ ਕਿਰਪਾ ਦੇ ਨਾਲ ਅਸੀਂ ਇਹੋ ਚੀਜ਼ ਦੋ ਘੱਟ ਅੱਸੀ, ਹਾਂਜੀ ਹਾਂਜੀ ਹਾਂਜੀ, ਦੋ ਘੱਟ ਅੱਸੀ ਹੋ ਗਈ ਹੈ।
ਅਠੱਤਰ ਸਨ, ਅਠੱਤਰ ਸਾਲ। ਠੀਕ। ਹਾਂਜੀ।
ਤੇ ਮੈਂ ਅਜੇ ਆਪਣੇ ਹਾਣ ਦਿਆਂ ਨਾਲੋਂ ਕਈ ਗੁਣਾ ਤਕੜਾ, ਨਸ਼ਾ ਨਹੀਂ ਕਰਦਾ।
ਤਾਂ ਨਹੀਂ ਦਿਸਦਾ ਪਿਆ, ਇਹ 'ਚ ਕੋਈ ਸ਼ੱਕ ਨਹੀਂ। ਨਸ਼ਾ ਨਹੀਂ ਕਰਨਾ। ਬੱਚ- ਬੱਚਿਆਂ ਨੂੰ ਕੀ ਤੁਸੀਂ ਕੀ ਦੱਸਣਾ ਚਾਹੁੰਦੇ, ਕਹਿਣਾ ਚਾਹੁੰਦੇ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੇ ਖਿਡਾਰੀ ਬਣਨ?
ਜਿਹੜੇ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੀ ਜੀਵਨ ਦਾ ਜਿਹੜਾ ਕਿ ਨਿਗਾ ਨਸ਼ੇ ਦੇ ਲੋੜ ਰਹਿਤ ਰਹਿਣ, ਆਪਣੀ ਜਿਹੜੀ ਖੁਰਾਕ ਖਾਣ, ਮਿਹਨਤ ਮਾਰ, ਮਿਹਨਤ ਸਭ ਤੋਂ ਜ਼ਰੂਰੀ, ਮਿਹਨਤ ਅਤੇ ਖੁਰਾਕ।
ਬਿਲਕੁਲ। ਹਾਂਜੀ।
ਮੇਰੇ ਡੈਡੀ ਨੇ ਜਿੱਦਣ ਮੈਨੂੰ ਕਹਿੰਦਾ ਨਾ ਵੀ ਜੇ ਖੇਡਣਾ, ਮੈਂ ਹਾਂ ਖੇਡਣਾ, ਉਸੇ ਵੇਲੇ ਦੇਸੀ ਗਾਈ ਢਾਈ ਸੌ ਰੁਪਏ ਦੀ ਆ ਗਈ,
ਠੀਕ ਹੈ।
ਢਾਈ ਸੌ ਰੁਪਏ ਦੀ ਗਾਈ ਹੈ। ਤੇ ਫਿਰ ਮੈਂ ਉਹਨੇ ਆਖਣਾ ਵੀ ਦੁੱਧ ਪਾਣੀ ਦੇ ਥਾਂ ਵੀ ਇਹੋ ਪੀ।
ਦੁੱਧ ਹੀ ਪੀਣਾ ਵਾ।
ਮੈਂ ਇੱਕ ਗਲਾਸ ਘਿਓ ਦਾ ਪੀ ਜਾਂਦਾ ਇੱਕ ਦਿਨ, ਇੱਕ ਗਲਾਸ ਜਿਹੜਾ ਘਿਓ ਦਾ ਸੀ ਨਾ ਘਰ ਦਾ, ਉਹ ਮੈਂ ਪੀ ਲੈਂਦਾ।
ਇੱਕ ਦਿਨ 'ਚ? ਠੀਕ ਹੈ। ਪੀਂਦੇ ਨੇ, ਹਾਂਜੀ।
ਮੈਂ ਅਜੇ ਵੀ ਮੈਂ ਨਾ ਬਦਾਮ, ਕਾਜੂ, ਦੋ ਦੋ ਤਿੰਨ ਤਿੰਨ ਚਾਰ ਖਾ ਲਈਦੇ, ਅਜੇ ਵੀ ਮਤਲਬ ਵੀ ਇੰਨੇ ਜ਼ਿਆਦਾ ਨਹੀਂ ਖਾਈਦੇ।
ਹਾਂਜੀ।
ਤੇ ਇੰਨੀ ਹੁਣ ਮੈਂ ਥੋੜ੍ਹੀ ਜਿਹੀ ਖੁਰਾਕ ਖਾਈ ਤੇ ਮੈਂ ਮੈਂ ਕਹਿੰਦਾ ਤੁਹਾਡੇ ਕਿਹੜਾ ਕਰਕੇ ਮਾਲਕ ਕਿਰਪਾ ਕਰਨਾ ਤੇ ਮੈਂ ਇੱਕ ਤੇ ਵਾਹਿਗੁਰੂ।
ਚਲੋ ਜੀ, ਤੁਹਾਡਾ ਪ੍ਰਮਾਤਮਾ ਤੁਹਾਡੀ ਹੋਰ ਲੰਮੀ ਆਯੂ ਕਰੇ ਤੇ ਤੁਸੀਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਸਿੱਖਿਆ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।